ਜਾਂ ਇੱਧਰ ਭਾਈ ਵੀਰ ਡਿਊਟੀਆਂ ਤੇ ਆ, ਜਾਂ ਜਿਹੜੇ ਵੀਰ ਗਲੀ ਦੇ ਵਿੱਚ ਇੱਧਰ ਗੇਟ ਤੇ ਖੜ੍ਹੇ ਆ, ਜਾਂ ਜਿਹੜੇ ਗੁਰੂ ਕੇ ਲੰਗਰ ਦੇ ਵਿੱਚ ਲੰਗਰ ਪਾਣੀ ਛਕ ਰਹੇ ਆ, ਉਹ ਲੰਗਰ ਪਾਣੀ ਛਕ ਕੇ ਕਿਰਪਾ ਕਰਕੇ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਵੀ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰੋ। ਜੇਕਰ ਤੁਸੀਂ ਬੈਠੋਗੇ, ਜੇ ਤੁਸੀਂ ਹੁੰਗਾਰਾ ਕਰੋਗੇ, ਬਾਤ ਪਾਉਣ ਦਾ ਫੇਰ ਹੀ ਸਵਾਦ ਆਊਗਾ। ਤੇ ਆਓ, ਸਭ ਤੋਂ ਪਹਿਲਾਂ ਆਪਾਂ ਸਾਹਿਬਾਂ ਦੇ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀ। ਸਿਆਣੇ
ਪਾਤਸ਼ਾਹ ਨੇ ਕਿਰਪਾਨ ਦੇ ਮੁੱਠੇ ਦੇ ਨਾਲ ਉਹ ਸਿਰ ਦੀ ਟੋਪੀ ਕਹਿਣ ਲੱਗੇ, ਪਾਸੇ ਰੱਖ ਦਿਓ, ਹੁਣ ਸੀਸ ਤੇ ਸ਼ਾਹੀ ਤਾਜ ਸਜਣ ਦੇ। ਤੇ ਉਹ ਜਿਹੜੀ ਮਾਲਾ ਸੀ, ਆਪਣੇ ਕਿਰਪਾਨ ਦੇ ਮੁੱਠੇ ਦੇ ਨਾਲ ਬੰਨ੍ਹ ਕੇ ਭਗਤੀ ਤੇ ਸ਼ਕਤੀ ਨੂੰ ਇਕੱਠਾ ਜੋੜ ਦਿੱਤਾ। ਅਰ ਛੇਵੇਂ ਪਾਤਸ਼ਾਹ ਮਹਾਰਾਜ ਗਏ ਨੇ ਉੱਥੇ ਜਿੱਥੇ ਰਾਮ ਤੀਰਥ ਬਣਿਆ ਹੋਇਆ। ਤੁਸੀਂ ਸਿਆਣੇ ਬੈਠੇ ਹੋ, ਇੱਥੇ ਭਗਵਾਨ ਸ੍ਰੀ ਵਾਲਮੀਕ ਮਹਾਰਾਜ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਤਪ ਕੀਤਾ। ਪਾਤਸ਼ਾਹ ਦੇ ਨਾਲ ਸਾਡੇ ਬਾਜ ਦੀ ਟੱਕਰ ਹੋਈ। ਛੇਵੇਂ ਪਾਤਸ਼ਾਹ ਦੇ ਕੋਲ ਭਾਈ ਜੇਠਾ ਜੀ, ਭਾਈ ਪੈੜਾ ਜੀ, ਭਾਈ ਲੰਗਾਹ ਜੀ, ਭਾਈ ਬਿਧੀ ਚੰਦ, ਭਾਈ ਪੁਰਾਣਾ ਤੇ ਗੁਰੂ ਦੇ ਸਿੱਖ ਖੜ੍ਹੇ ਨੇ। ਉਸ ਮੀਰ ਸ਼ਿਕਾਰੀ ਨੇ ਆਪਣਾ ਬਾਜ ਛੱਡਿਆ, ਬਹੁਤ ਉੱਚਾ ਉੱਡ ਗਿਆ ਤੇ ਇੰਨੇ ਚਿਰ ਨੂੰ ਇੱਕ ਕਬੂਤਰ, ਜਿਸ ਨੂੰ ਸੁਰਖਾਬ ਪੰਛੀ ਆਖਿਆ ਜਾਂਦਾ, ਉਹਦੀ ਸ਼ਕਲ ਵਰਗਾ ਹੁੰਦਾ। ਬਾਜ ਨੇ ਝਪਟ ਮਾਰੀ ਰਾਣੇ ਭਾਜੀ ਤੇ ਉਸ ਕਬੂਤਰ ਨੂੰ ਆਪਣੇ ਪੰਜੇ ਵਿੱਚ ਲੈ ਲਿਆ। ਤੇ ਛੇਵੇਂ ਪਾਤਸ਼ਾਹ ਦੇ ਕੋਲ ਭਾਈ ਜੇਠਾ, ਭਾਈ ਬਿਧੀ ਚੰਦ ਖੜ੍ਹੇ ਨੇ। ਉਹ ਬਾਜ ਕਿਤੇ ਕਬੂਤਰ ਨੂੰ ਥੱਲੇ ਲੈ ਆਉਂਦਾ ਤੇ ਕਿਤੇ ਅਸਮਾਨ ਵਿੱਚ ਲੈ ਜਾਂਦਾ, ਥੱਲੇ ਸੁੱਟਦਾ, ਉੱਪਰ ਲੈ ਜਾਂਦਾ ਹੈ।
ਸਿੱਖਾਂ ਦਾ ਹਿਰਦਾ ਪਿਘਲ ਗਿਆ। ਕਹਿਣ ਲੱਗੇ, ਮਹਾਰਾਜ, ਇਹ ਕੀ ਹੋ ਰਿਹਾ ਹੈ? ਕਹਿਣ ਲੱਗੇ, ਕਬੂਤਰ ਸਾਡੇ ਪੰਜਾਬ ਦੀ ਰਈਅਤ ਹੈ। ਇਹ ਜਿਹੜਾ ਬਾਜ਼ ਹੈ, ਇਸ ਦੇ ਵਿੱਚ ਹਾਕਮ ਦੀ ਰੂਹ ਹੈ। ਇੱਕ ਦਿਨ ਸਮਾਂ ਆਏਗਾ, ਜੇਕਰ ਨਾ ਝੰਜੋੜਿਆ ਗਿਆ, ਇਸ ਕੌਮ ਨੂੰ ਪੈਰਾਂ ਤੇ ਖੜ੍ਹਾ ਨਾ ਕੀਤਾ ਗਿਆ, ਇੱਕ ਦਿਨ ਸਾਡੇ ਹਾਲਾਤ ਇਦਾਂ ਦੇ ਹੋ ਜਾਣਗੇ। ਰਾਣਾ ਭਾਜੀ ਗੱਲ ਕਰਦੇ ਸੀ ਸ਼੍ਰੋਮਣੀ ਕਮੇਟੀ ਦੇ, ਜਦੋਂ ਸ਼੍ਰੋਮਣੀ ਕਮੇਟੀ ਦਾ ਆਗਾਜ਼ ਹੋਇਆ, 171 ਮੈਂਬਰੀ ਕਮੇਟੀ ਬਣੀ ਸੀ। 1920 ਦੇ ਵਿੱਚ ਸ਼੍ਰੋਮਣੀ ਕਮੇਟੀ ਬਣੀ ਹੈ। ਜਿਹੜੀ ਆਪਾਂ ਅਰਦਾਸ ਦੀ ਸੰਪੂਰਨਤਾ ਪੜ੍ਹਦੇ ਹਾਂ ਨਾ, ਇਹ 1940 ਦੇ ਵਿੱਚ ਅਰਦਾਸ ਦੀ ਸੰਪੂਰਨਤਾ ਹੋਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਛੇਵੇਂ ਪਾਤਸ਼ਾਹ ਮਹਾਰਾਜ ਮਾਫੀਨਾਮਾ ਦੇਣ ਵਾਸਤੇ। ਇਸ ਕਰਕੇ ਜਦੋਂ ਕੌਮ ਦੀਆਂ ਨੀਹਾਂ ਕਮਜ਼ੋਰ ਹੋ ਜਾਣ ਤੇ ਉਦੋਂ ਕੌਮ ਆਪਣੇ ਪੈਰਾਂ ਤੇ ਕਦੇ ਖੜ੍ਹ ਨਹੀਂ ਪਾਉਂਦੀ। ਛੇਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਇਹ ਮੁਗਲਿਆ ਹਕੂਮਤ ਦੀ ਰੂਹ ਹੈ ਬਾਜ਼, ਤੇ ਮਹਾਰਾਜ ਕੀ ਕਰਨਾ ਚਾਹੀਦਾ ਹੈ? ਛੇਵੇਂ ਪਾਤਸ਼ਾਹ ਮਹਾਰਾਜ ਆਏ ਰੋਹ ਵਿੱਚ, ਸੱਜੇ ਮੋਢੇ ਤੋਂ ਬਾਜ਼ ਫੜ ਕੇ ਆਪਣੇ ਹੱਥ ਦੇ ਨਾਲ ਉਡਾਰੀ ਭਰਾ ਦਿੱਤੀ, ਬਾਜ਼ ਉੱਡਦਾ ਗਿਆ। ਉਹ ਮੁਗਲਿਆ ਹਕੂਮਤ ਦਾ ਬਾਜ਼ ਉੱਡਦਾ ਦੇਖ ਕੇ ਛੇਵੇਂ ਪਾਤਸ਼ਾਹ ਦੇ ਬਾਜ਼ ਨੇ
ਅਸਮਾਨ ਤੋਂ ਸੁੱਟਿਆ ਏ, ਧਰਤੀ ਅਸਮਾਨ ਤੋਂ ਸੁੱਟਿਆ ਏ।